ਆਪਣੇ ਬੰਦਿਆਂ ਤੋਂ ਬਿਨਾਂ ਸਟਾਫ ਦਾ ਕੋਈ ਬੰਦਾ ਨਹੀਂ ਬਾਹਰ ਜਾਂਦਾ। ਆਪਣੇ ਵੀ ਸਾਨੂੰ ਕਿਸਾਨ ਹੀ
ਇੱਕ ਗੱਡੀ ਆਪਣੀ ਕੱਢ।
ਜਿਹੜਾ ਕੋਈ ਅੰਦਰ ਆਉਂਦਾ, ਅੰਦਰ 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 ਜਾ।
ਆਸਾਨੀ ਆਉਣਾ ਸਾਨੂੰ ਏਦਾਂ ਦਾ ਨਹੀਂ ਆਉਣਾ। ਸਾਨੂੰ ਸਾਡਾ ਵੀਰ ਚਾਹੀਦਾ, ਮੇਰਾ ਵੀਰ ਚਾਹੀਦਾ, ਮੇਰਾ ਭਤੀਜੇ ਦਾ ਹੱਕ ਚਾਹੀਦਾ, ਸਾਡਾ ਭਤੀਜਾ ਮਿਲਣਾ ਚਾਹੀਦਾ। ਕੋਈ ਸਾਡੇ ਭਤੀਜੇ ਨੂੰ ਨਹੀਂ ਵੇਖਿਆ ਚਾਹੀਦਾ, ਸਾਡਾ ਹੱਕ ਚਾਹੀਦਾ ਵਾ, ਸਾਨੂੰ ਸਾਡਾ ਭਰਾ ਹੀ ਚਾਹੀਦਾ ਵਾ। ਇਹਦਾ ਪੁਰਾਣੀ ਬੱਸ ਦੇਤੀ ਉਹਨੂੰ, ਉਹਦੀ ਪੁਰਾਣੀ ਬੱਸ ਬ੍ਰੇਕਾਂ ਨਹੀਂ ਹੈਗੀਆਂ। ਮੇਰਾ ਵੀਰ ਬੜੇ ਚਿਰ ਦਾ ਬੱਸ ਤੇ ਸੀਗਾ, ਉਹਦੀ ਬੱਸ ਨਹੀਂ ਉਹਨੂੰ ਦਿੱਤੀ, ਉਹਦੀ ਬੱਸ ਚਲਾਈ ਇਹਨੇ ਕਦੀ ਹਾਦਸਾ ਨਹੀਂ ਹੋਇਆ। ਚਾਹੀਦਾ ਚਾਹੀਦਾ ਹੀ ਲੈ ਕੇ ਜਾਵਾਂਗੇ।
ਮੁਰਦਾਬਾਦ, ਮੁਰਦਾਬਾਦ। ਆਪਣੇ ਹੱਕ ਲੈ ਕੇ ਰਵਾਂਗੇ, ਲੈ ਕੇ ਰਵਾਂਗੇ, ਲੈ ਕੇ ਰਵਾਂਗੇ। ਕਰੀ ਜਾਓ ਤੁਸੀਂ। ਮੁਰਦਾਬਾਦ, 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 ਮੁਰਦਾਬਾਦ। ਮੁਲਾਜ਼ਮਾਂ ਦੀ ਗੱਲ ਨਾ ਸੁਣਨ ਵਾਲਾ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਰੋਡਵੇਜ਼ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਾਲਿਆਂ ਕੀ ਕਰਨਾ, ਇੱਕ ਪ੍ਰਾਈਵੇਟ ਇਹਨਾਂ ਨੇ ਠੇਕੇ ਤੇ ਮੁਲਾਜ਼ਮ ਰੱਖੇ ਆ ਪਹਿਲੀ ਗੱਲ ਤੇ, ਤੇ ਮਸਾਂ ਹੀ ਗੁਜ਼ਾਰਾ ਚੱਲਣ ਡਿਆ ਘਰ ਦਾ ਇਹਨਾਂ ਦਾ। ਤੇ ਦੂਸਰੀ ਗੱਲ, ਜਦੋਂ ਐਕਸੀਡੈਂਟ ਹੋਇਆ ਤੇ ਇਹਨਾਂ ਨੇ ਆਣ ਕੇ ਆਪਣਾ ਵਹੀਕਲ ਵੇਖਿਆ ਤੇ ਸਾਡੇ ਜੋ ਡਰਾਈਵਰ ਭਾਈਚਾਰਾ ਜਿਹੜਾ ਵਾ, ਜਿਹੜਾ ਡਰਾਈਵਰ ਵੀਰ ਹੀ ਸਾਡਾ ਚਾਚਾ ਜੀ, ਉਹਨਾਂ ਵੱਲ ਨਹੀਂ ਗਏ, ਉੱਥੇ ਹਸਪੀਟਲ ਨਹੀਂ ਗਏ। ਆਣ ਕੇ ਇਹਨਾਂ ਆਪਣੀ ਬੱਸ ਵੇਖੀ ਕਿ ਬੱਸ ਦੀ ਕਿਤੇ ਕੋਈ ਬੈਟਰੀ ਨਾ ਚੋਰੀ ਕਰਕੇ ਲੈ ਜੇ, ਸਟੱਪਣੀ ਨਾ ਚੋਰੀ ਕਰਕੇ, ਉਹ ਚੀਜ਼ਾਂ ਲਾਹ ਕੇ ਲੈ ਆ ਤੇ ਡਰਾਈਵਰ ਤੱਕ ਇਹਨਾਂ ਪਹੁੰਚ ਨਹੀਂ ਕੀਤੀ ਵੀ ਡਰਾਈਵਰ ਸਾਡਾ ਜਿੰਦਾ ਵਾ, ਕਿਸ ਹਾਲਤ ਵਿੱਚ ਹੈ, ਕਿਸ ਹਾਲਤ 'ਚ ਨਹੀਂ। ਉਹਨਾਂ ਨੇ ਹੁਣ ਕੀ ਸੁਣਨੀ ਆ, ਜਿਹਦੇ ਜਿੰਦੇ ਦੀ ਬਾਤ ਨਹੀਂ ਪੁੱਛੀ, ਨਾ ਪਰਿਵਾਰ ਨਾਲ ਕੋਈ ਰਾਬਤਾ ਕਾਇਮ ਕੀਤਾ ਵੀ ਕਿੱਥੇ ਹੈ ਕਿੱਥੇ ਨਹੀਂ ਹੈ।
ਸੋ ਕੀ ਮੰਗ ਕਰਦੇ ਹੋ?
ਵੇਖੋ ਜੀ, ਆਪਾਂ ਜਿਹੜਾ ਜੋ ਕਾਨੂੰਨ ਦੇ ਹਿਸਾਬ ਦੇ ਨਾਲ ਡਰਾਈਵਰ ਦੀ ਜੋ ਇੱਥੇ ਐਗਰੀਮੈਂਟ ਹੋਇਆ ਹੋਏਗਾ, ਜਦੋਂ ਜਦੋਂ ਮਤਲਬ ਆਪਣੀ ਭਰਤੀ ਹੋਈ ਆ, ਉੱਥੇ ਇੱਕ ਐਗਰੀਮੈਂਟ ਸਾਈਨ ਹੋਇਆ ਹੁੰਦਾ, ਜੋ ਵੀ ਉਸ ਐਗਰੀਮੈਂਟ ਦੇ ਵਿੱਚ ਲਿਖਿਆ ਹੋਏਗਾ, ਜੋ ਸਾਡੇ ਮਤਲਬ ਇਹਨਾਂ ਦੇ ਸਿਧਾਂਤਾਂ ਦੇ ਹਿਸਾਬ ਨਾਲ ਜੋ ਸਾਡਾ ਬਣਦਾ ਹੋਏਗਾ, ਉਹ ਸਾਨੂੰ ਹੱਕ ਮਿਲਣਾ ਚਾਹੀਦਾ।
ਜੇ
ਵੇਖੋ ਜੀ, ਜੇ ਮੰਗ ਨਹੀਂ ਹੁੰਦੀ ਤੇ ਇਹ ਜਿਹੜੀ ਸਰਕਾਰ ਆ, ਅੰਨੀ ਸਰਕਾਰ ਆ। ਅੱਗੇ ਤੁਹਾਨੂੰ ਪਤਾ ਪੰਜਾਬ ਸਰਕਾਰ ਅੰਨੀ ਸਰਕਾਰ ਆ। ਆ ਚਾਰ ਸਾਲ ਹੋ ਚੱਲੇ ਪਿੱਛੇ, ਬਿਨਾਂ ਕਿਸੇ ਧਰਨੇ ਤੋਂ, ਬਿਨਾਂ ਕਿਸੇ ਮੁਜ਼ਾਹਰੇ ਤੋਂ ਕੋਈ ਸਾਡੀ ਅਜੇ ਤੱਕ ਮੰਗ ਨਹੀਂ ਮੰਨੀ।
ਅੱਜ ਦੀ ਗੱਲ।
ਤੇ ਆਪਾਂ ਹੁਣ ਵੀ ਜਿਹੜੀ ਆ, ਜਿੰਨਾ ਚਿਰ ਸਾਡੀ ਮੰਗ ਜਿਹੜੀ ਨਾ ਮੰਨੀ ਜਾਏਗੀ, ਜੋ ਸਾਡਾ ਬਣਦਾ ਇਨਸਾਫ ਨਾ ਦਿੱਤਾ ਜਾਵੇਗਾ, ਇਹ ਧਰਨਾ ਫਿਰ ਲਾਵਾਂਗੇ। ਲਗਾਤਾਰ ਹੀ ਧਰਨਾ ਜਾਰੀ ਰਹੇਗਾ ਤੇ ਵੱਡੇ ਪੱਧਰ ਤੇ ਰਹੇਗਾ। ਇਹ ਨਹੀਂ ਕਿ ਇਕੱਲਾ ਬਟਾਲੇ ਦੇ ਵਿੱਚ ਹੀ, ਹੋਰ ਵੀ ਜਿੰਨੇ ਡਿਪੂ ਆ ਰੋਡਵੇਜ਼ ਦੇ, ਉਹ ਸਾਰੇ ਬੰਦ ਕੀਤੇ ਜਾਣਗੇ ਤੇ ਜ਼ਿਲ੍ਹਿਆਂ ਦੇ ਵਿੱਚ ਵੀ ਧਰਨੇ ਮੁਜ਼ਾਹਰੇ ਹੋਣਗੇ।
ਨਰਿੰਦਰ ਸਿੰਘ ਕੋਟਲਾ ਬਾਮਾ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦਾ ਆਗੂ ਹਾਂ। ਅੱਜ ਅਸੀਂ ਰੋਜ਼ ਡਿਪੂ 'ਚ ਪਹੁੰਚੇ ਆ। ਇੱਥੇ ਇੱਕ ਐਕਸੀਡੈਂਟ ਹੋਇਆ ਸੀ, ਚੰਦੂ ਸੁੰਜੇ ਦਾ ਸੀ ਸਾਡਾ ਡਰਾਈਵਰ, ਚੰਦੂ ਮਾਂਜੇ ਦਾ, ਸਰਕਾਰੀ ਮੁਲਾਜ਼ਮ ਹੀ।
ਸਰਕਾਰੀ ਮੁਲਾਜ਼ਮ ਹੀ ਉਹ ਵੀ?
ਐਕਸੀਡੈਂਟ ਹੋਇਆ ਉਹਦਾ, ਉਹਨੂੰ ਸੱਟ ਲੱਗੀ, ਹਸਪਤਾਲ ਅਸੀਂ ਦਾਖਲ ਕਰਾਇਆ। ਇਹਨਾਂ ਨੇ ਕੀ ਮਗਰ ਇਹਨਾਂ ਦਾ ਕੋਈ ਬੰਦੇ ਨੇ ਪਹੁੰਚ ਨਹੀਂ ਕੀਤੀ ਵੀ ਜਾਂ ਉਹਨੂੰ ਕੀ ਆ, ਜੀਂਦਾ ਜਾਂ ਮਰ ਗਿਆ ਵਾ। ਬੜੀ ਸ਼ਰਮ ਵਾਲੀ ਗੱਲ ਆ। ਇਹਨਾਂ ਆਪਣੇ ਬੰਦੇ ਭੇਜੇ ਵੀ ਜਾਓ ਗੱਡੀ ਵੇਖੋ, ਗੱਡੀ ਸਹੀ ਆ, ਉਹਦੀ ਬੈਟਰੀ ਕੱਢ ਲਿਆਓ, ਉਹਦੀ ਸਟਿੱਪਣੀ ਲਾਹ ਲਿਆਓ ਵੀ ਉਹ ਨਾ ਕੋਈ ਲਾ ਜੇ।
ਕਿੰਨਾਂ ਨੇ ਭੇਜੇ ਬੰਦੇ?
ਇਹਨਾਂ ਡਿਪੂ ਵਾਲਿਆਂ ਨੇ ਜੀ।
ਸਰਕਾਰੀ ਡਿਪੂ।
ਪਰ ਉਹ ਬੰਦੇ ਉੱਥੇ ਤੱਕ ਪਹੁੰਚੇ ਆ, ਕੋਈ ਮਗਰ ਨਹੀਂ ਗਿਆ ਵੀ ਅਸੀਂ ਉਹਦੀ ਖਬਰ ਲਈਏ। ਇਹ ਕਿੱਡੀ ਸ਼ਰਮ ਵਾਲੀ ਗੱਲ ਆ, ਜਦੋਂ ਇਹਨਾਂ ਦੇ ਕੰਮ ਕਰ ਰਿਹਾ ਉਹ ਮੁਲਾਜ਼ਮ ਇਹਨਾਂ ਦਾ। ਅਸੀਂ ਇੱਕ ਭਈਆ ਰੱਖ ਲੈਂਦੇ ਆ, ਜੇ ਉਹਨੂੰ ਕਿਤੇ ਉਹਨੂੰ ਕਿਤੇ ਮਾੜੀ ਮੋਟੀ ਸੱਟ ਲੱਗਦੀ ਆ ਨਾ, ਅਸੀਂ ਉਹਦੇ ਉੱਤੇ ਪੂਰਾ ਖਰਚ ਕਰਦੇ ਆ। ਜਿੰਨਾ ਚਿਰ ਉਹਨੂੰ ਠੀਕ ਨਹੀਂ ਕਰ ਲੈਂਦੇ, ਓਨਾ ਚਿਰ ਅਸੀਂ ਸਾਹ ਨਹੀਂ ਲੈਂਦੇ। ਪਰ ਇਹਨਾਂ ਕੋਲ ਇੰਨੇ ਚਿਰ ਦਾ ਕੰਮ ਕਰਦਾ ਸੀ, ਬਿਲਕੁਲ ਸ਼ਰਮ ਹੀ ਆ ਨਹੀਂ ਵੀ ਯਾਰ ਤੁਹਾਡਾ ਮੁਲਾਜ਼ਮ ਆ, ਉਹਦੀ ਆਪਾਂ ਗੱਲਬਾਤ ਕਰੀਏ। ਹੁਣ ਅਸੀਂ ਆਏ ਆ, ਹੁਣ ਸਾਰੇ ਨੱਠੇ ਫਿਰਦੇ ਆ, ਇੱਥੇ ਹਾਲੀ ਕੋਈ ਆ ਨਹੀਂ।
ਮੰਗ ਕੀ ਹੈ ਤੁਹਾਡੀ?
ਮੰਗ ਇਹ ਆ ਵੀ ਕੋਈ ਵੱਡੀ ਮੰਗ ਨਹੀਂ ਗੀ, ਜੋ ਬੈਨੀਫਿਟ ਬਣਦਾ ਇਹਨਾਂ ਦੇ ਸੂਟਾਂ ਨਾਲ ਉਹ ਸਾਨੂੰ ਮਿਲਣਾ ਚਾਹੀਦਾ ਵਾ। ਬਾਕੀ ਉਹਦਾ ਬੱਚਾ ਵਾ ਇੱਕ,
ਆ ਜਾ।
ਆ ਬੱਚਾ
ਆਹ ਬੱਚਾ ਉਹਦਾ, ਇਹਨੂੰ ਨੌਕਰੀ ਮਿਲਣੀ ਚਾਹੀਦੀ ਆ। ਸਾਡੀ ਵੱਡੀ ਮੰਗ ਕੋਈ ਨਹੀਂ ਆ, ਜੈਨੂਇਨ ਮੰਗ ਸਾਡੀ ਵੀ ਜੋ ਬਣਦਾ ਵਾ ਉਹ ਸਾਨੂੰ ਦਿਓ।
ਜਿਸ ਦਾ ਐਕਸੀਡੈਂਟ ਹੋਇਆ ਸੀ, ਉਹ ਤਾਂ ਕਿਹੜੀ ਚੀਜ਼ ਨਾਲ ਐਕਸੀਡੈਂਟ ਹੋਇਆ ਸੀ ਤੇ ਕੀ ਨਾਂ ਹੈ ਉਹਨਾਂ ਦਾ?
ਟਰਾਲੀ ਦਾ ਹੋ ਗਿਆ ਇਹਦਾ ਨਾ ਅਮਰਜੀਤ ਦਾ ਨਾਂ ਸੀ ਤੇ ਟਰਾਲੀ ਲੱਦੀ ਆ ਇਹ ਟਾਈਲਾਂ ਦੀ ਇੰਟ ਉਹਦੇ ਵਿੱਚ ਵੱਜੀ ਉਹ।
ਇੰਟਰਲੋਕ ਟਾਈਲਾਂ ਨਾਲ। ਉਹ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਆਪਣੀ ਜਾਨ ਤੇ ਖੇਡ ਗਿਆ, ਸਵਾਰੀਆਂ ਦੀ ਉਹਨੇ ਜਾਨ।
ਕਿੰਨੇ ਦਿਨ ਹੋ ਗਏ ਐਕਸੀਡੈਂਟ ਹੋਏ?
ਬੱਸ ਨੂੰ ਆਂਚ ਨਹੀਂ ਆਉਣ ਦਿੱਤੀ।
ਤੇ ਤੁਹਾਡੇ ਕਿਸੇ ਸਰਕਾਰੀ ਮੁਲਾਜ਼ਮ ਨਾਲ ਕਿਸੇ ਨਾਲ ਗੱਲ ਹੋਈ ਸੀ?
ਹਾਈ ਕਿਸੇ ਨਾਲ ਸਾਡੀ ਗੱਲ ਨਹੀਂ ਹੋਈ, ਨਾ ਹੀ ਕੋਈ ਸੁਣ ਲਿਆ ਵਾ। ਅਸੀਂ ਤੇ ਆਏ ਆ, ਅਸੀਂ ਹੁਣ ਹਾਰ ਕੇ ਦਾ ਬੰਦ ਕੀਤਾ ਗੇਟ ਇਹਨਾਂ ਦਾ।
ਤੇ ਜਿਸ ਦੀ ਡੈਥ ਹੋਈ ਹੈ, ਉਹਦੀ ਬੋਡੀ ਕਿੱਥੇ ਹੈ ਇਸ ਵੇਲੇ?
ਬਾੜੀ ਲੈ ਕੇ ਆਉਂਦੇ ਆ, ਪੋਸਟਮਾਰਟਮ ਹੋ ਰਿਹਾ, ਇੱਥੇ ਪਹੁੰਚ ਜੂ।
ਧਰਨਾ ਪ੍ਰਦਰਸ਼ਨ ਕਰਨ ਲੱਗੇ?
ਕਰਾਂਗੇ। ਜੇ ਸਾਡੀ ਅਜੇ ਵੀ ਨਾ ਗੱਲ ਸੁਣੀ, ਫਿਰ ਅਸੀਂ ਪਰੇ ਬੰਦ ਕਰਾਂਗੇ ਪੂਰੀ ਸੜਕ। ਜੇ ਫੇਰ ਵੀ ਨਹੀਂ ਤੇ ਫਿਰ ਗਾਂਧੀ ਚੌਂਕ, ਫਿਰ ਤਾਂ ਤਾਂ ਜਾਵਾਂਗੇ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਖਹਿੜਾ ਨਹੀਂ ਛੱਡਾਂਗੇ ਇਹਨਾਂ ਦੇ।
ਸਿੰਘ ਮੇਰੇ ਪਾਪਾ ਲੱਗਦੇ ਨੇ।
ਕੀ ਨਾਮ ਉਹਨਾਂ ਦਾ?
ਅਮਰਜੀਤ ਸਿੰਘ।
ਕੀ ਹੋਇਆ ਉਹਨਾਂ ਨੂੰ?
ਐਕਸੀਡੈਂਟ ਹੋ ਗਿਆ ਹੈ।
ਤੇ ਐਕਸੀਡੈਂਟ ਤੋਂ ਬਾਅਦ ਜਿਹੜੇ ਰੋਡਵੇਜ ਵਾਲੇ ਨੇ, ਉਹਨਾਂ ਨੇ ਕੋਈ ਤੁਹਾਡੀ ਮਦਦ ਕੀਤੀ ਕਿਸੇ ਤਰ੍ਹਾਂ ਦੀ?
ਨਹੀਂ ਨਹੀਂ, ਕੋਈ ਮਦਦ ਨਹੀਂ ਕੀਤੀ।
ਤੇ ਕੀ ਮੰਗ ਕਰਦੇ ਹੋ?
ਮੰਗ ਇਹੋ ਹੈ, ਇਨਸਾਫ ਦਿੱਤਾ ਜਾਏ। ਹਾਂਜੀ।
ਸੋ ਹੋਰ ਕੁਝ ਕਿ ਤੁਸੀਂ ਸਰਕਾਰ ਦੇ ਅੱਗੇ ਕੋਈ ਪੱਖ ਰੱਖਣਾ ਚਾਹੁੰਦੇ ਹੋ ਆਪਣਾ?
ਹਾਂਜੀ, ਇਹ ਬਣਦਾ ਹੱਕ ਦਿੱਤਾ ਜਾਏ ਕੋਈ।
ਅੱਛਾ ਜੀ।
ਜਿਹੜਾ ਇਹਨਾਂ ਦਾ ਕੋਈ ਬੈਨੀਫਿਟ ਜਿਹੜੇ ਬਣਦੇ ਆ, ਜੋ ਉਹਨਾਂ ਦੇ ਸਰਕਾਰ ਵੱਲੋਂ ਜਾਰੀ ਹੋਇਆ, ਉਹ ਅਸੀਂ ਲਿਖ ਕੇ ਸਰਕਾਰ ਨੂੰ ਭੇਜਦੇ, ਹੈੱਡ ਆਫਿਸ ਨੂੰ ਭੇਜਦੇ ਆ। ਜੋ ਵੀ ਕਾਰਵਾਈ ਹੋਊਗੀ, ਹੈੱਡ ਆਫਿਸ ਵੱਲੋਂ ਹੀ ਹੋਣੀ ਆ। ਬਾਕੀ ਜਿਹੜਾ ਬਾਕੀ ਕਾਰਵਾਈ ਉਹ ਸਾਡੇ ਜਿਹੜੇ ਅਧਿਕਾਰੀ ਜੀਐਮ ਹੈ, ਜੀਐਮ ਸਾਹਿਬ, ਉਹਨਾਂ ਵੱਲੋਂ ਕੀਤੀ ਜਾਣੀ ਹੈ।
ਬੈਟਰੀ ਕੱਢ ਕੇ ਲੈ।
ਉਹ ਅੱਜ ਚੰਡੀਗੜ੍ਹ ਨੇ।
ਸੋ ਉਹਨਾਂ
ਪਰ ਮੈਨੂੰ ਕੋਈ ਲੋੜ ਨਹੀਂ ਹੈ ਕਿਉਂਕਿ ਵਰਕਸ਼ਾਪ ਦਾ ਕੰਮ ਮੇਰੇ ਅੰਡਰ ਨਹੀਂ ਹੈ।
ਅੱਛਾ। ਠੀਕ ਹੈ।
ਉਹ ਜੀਐਮ ਸਾਹਿਬ ਤੋਂ ਤੁਸੀਂ ਜੀਐਮ ਸਾਹਿਬ ਮੁਕਤ ਨਹੀਂ ਹੈ ਨਾ, ਚੰਡੀਗੜ੍ਹ ਨੇ।
ਜੀਐਮ ਸਾਹਿਬ ਹੁਣ ਮੌਕੇ ਤੇ ਨਹੀਂ ਹੈਗੇ? ਠੀਕ ਹੈ।